ਗੱਲ ਯਾਦ ਆ ਗਈ, ਜਿੱਥੇ ਗੁਰੂ ਮਹਾਰਾਜ ਦੀ ਕਿਰਪਾ, ਬਾਬੇ ਨਾਨਕ ਦੀ ਵੱਡੀ ਕਿਰਪਾ ਤੇ ਨਾਨਕਸਰ ਦਾ ਖੇਡ ਮੇਲਾ ਬਾਈ ਜੀ 21 ਤਰੀਕ ਦਾ, 13,000 ਰੁਪਈਆ ਇਨਾਮ ਆ। ਬਾਬਾ ਜੀ, ਬਾਬਾ ਘਾਲਾ ਜੀ, ਬਾਬਾ ਆਗਿਆਪਾਲ ਜੀ ਨਾਨਕਸਰ ਵਾਲੇ ਤੁਹਾਨੂੰ ਸੱਦਾ ਪੱਤਰ ਦਿੰਦੇ ਆ, ਜਿੱਥੇ ਘੋੜਿਆਂ ਦੀ ਰੇਵੀਆ ਚਾਲ ਦਾ ਮੁਕਾਬਲਾ 21 ਤਰੀਕ ਨੂੰ ਆ ਤੇ 22 ਨੂੰ ਹਿੰਦੁਸਤਾਨ ਦੇ, ਦੁਨੀਆ ਦੇ ਵੱਡੇ ਮੱਲਾਂ ਦੀ ਕਬੱਡੀ ਦੀ ਗੱਲ ਹੋਊਗੀ। 13,000 ਰੁਪਈਆ। ਇਸੇ ਤਰ੍ਹਾਂ ਬਾਬਾ ਜੋਗਾ ਜੀ, 31,000 ਰੁਪਈਆ ਇਨਾਮ ਆ 22 ਤਰੀਕ ਦਾ ਜਿਹੜਾ ਮੇਲਾ ਘੋੜਿਆਂ ਦੇ ਖੇਤਰ ਦੇ ਵਿੱਚ। ਇਸੇ ਤਰ੍ਹਾਂ ਸਾਬੋਕੀ ਆ ਗਈ ਬਈ ਤਲਵੰਡੀ ਦੇ ਵਿੱਚ 19 ਤਰੀਕ ਦਾ ਵੱਡਾ ਘੋੜਿਆਂ ਦਾ ਕੁੰਭ ਤੇ 7 ਤਰੀਕ ਨੂੰ ਇੱਥੇ ਘੋੜੇ ਭੱਜਣਗੇ। ਅਪ! ਲਓ ਬਾਈ ਜੀ, ਅਰਜਨ ਬੈਲੀ ਨੇ ਪੈਰ ਜੋੜ ਕੇ ਗੰਡਾਸੀ ਮਾਰੀ ਮੋਦਨ ਕੌਂਕਿਆਂ ਦਾ, ਜਿਹਨੇ ਕੁੱਟਤੀ ਪੰਡੋਰੀ ਸਾਰੀ। ਸਮਾਂ ਲੱਗ ਗਿਆ 20 ਸੈਕਿੰਡ 41 ਪੁਆਇੰਟ, 20 ਸੈਕਿੰਡ 41 ਪੁਆਇੰਟ ਲੱਗ ਗਿਆ ਬਾਈ ਜੀ ਸਮਾਂ। ਇਹ ਕੌਣ ਭੱਜ ਗਏ? ਇਹ ਸੋਨੂ ਢਿੱਲੋਂ ਘਗਰਾਣੇ ਵਾਲੇ ਦਾ ਜੁੱਟ ਭੱਜ ਗਿਆ, ਪੰਜਾਬ ਦਾ ਮਹਿੰਗਾ ਜੁੱਟ ਭੱਜ ਗਿਆ ਸੋਨੂ।